ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਪਿਤਾ ਮੰਨਦਾ ਵਾ ਤੇ ਜਿਸ ਦਿਨ ਤੋਂ ਬਾਬਾ ਜੀ ਨੇ ਬਾਂਹ ਫੜੀ ਹੈ ਨਾ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇੱਕ ਮਨ ਦੇ ਅੰਦਰ ਵੱਖਰਾ ਜਿਹਾ ਨਾ ਚਾਅ ਬਣਿਆ ਰਹਿੰਦਾ ਵਾ, ਇੱਕ ਅਲੱਗ ਜਿਹੀ ਖੁਸ਼ੀ, ਇੱਕ ਅਲੱਗ ਜਿਹਾ ਖੜਾਓ, ਇੱਕ ਅਲੱਗ ਜਿਹੀ ਊਰਜਾ ਮਨ ਦੇ ਅੰਦਰ ਭਰੀ ਰਹਿੰਦੀ ਆ। ਸੰਗਤ ਜੀ, ਮੇਰੀਆਂ ਇਹਨਾਂ ਗੱਲਾਂ ਨੂੰ ਉਹੀ ਜਾਣਦਾ ਹੋਵੇਗਾ, ਉਹੀ ਸਮਝਦਾ ਹੋਵੇਗਾ ਜੋ ਬਾਬਾ ਜੀ ਨੂੰ ਮੈਥੋਂ ਪਿਆਰ ਕਰਦਾ ਵਾ, ਕਿਉਂਕਿ ਆਪਾਂ ਜਿਸ ਟਾਈਮ ਦੇ ਉੱਤੇ ਚੁਪਹਿਰਾ ਸਾਹਿਬ ਕੱਟਣ ਦੇ ਲਈ ਬੈਠਦੇ ਆ ਤੇ ਉਹ ਸੰਗਤਾਂ ਮਹਿਸੂਸ ਕਰਦੀਆਂ ਹੋਣਗੀਆਂ ਕਿ ਬਾਬਾ ਜੀ ਸਾਡੇ ਨਾਲ ਖੜ੍ਹੇ ਆ। ਬਾਬਾ ਜੀ ਉਹਨਾਂ ਸੰਗਤਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਜੋ ਸੰਗਤਾਂ ਬਾਬਾ ਜੀ ਨੂੰ ਇੱਥੋਂ ਪਿਆਰ ਕਰਦੀਆਂ ਵਾ। ਸੰਗਤ ਜੀ, ਹਮੇਸ਼ਾ ਜਿਹੜੀ ਬਾਣੀ ਆ ਪੜ੍ਹਦੇ ਰਹੋ। ਬਾਬਾ ਜੀ ਜਿਹੜੇ ਤੁਹਾਡੇ ਕਾਰਜ ਆ ਨਾ, ਉਹ ਬਾਬਾ ਜੀ ਨੇ ਖੁਦ ਸਵਾਰਨੇ ਆ। ਤੁਹਾਨੂੰ ਬਾਬਾ ਜੀ ਨੂੰ ਦੱਸਣ ਦੀ ਲੋੜ ਨਹੀਂ ਵੀ ਬਾਬਾ ਜੀ ਮੈਨੂੰ ਜੇ ਚਾਹੀਦਾ ਵਾ, ਬਾਬਾ ਜੀ ਮੈਨੂੰ ਜੇ ਚਾਹੀਦਾ ਵਾ। ਨਾ, ਤੁਸੀਂ ਆਪਣੀ ਬਾਣੀ ਪੜ੍ਹਦੇ ਜਾਓ, ਬਾਬਾ ਜੀ ਹੁਣਾਂ ਨੇ ਆਪਣਾ ਕੰਮ ਆਪ ਕਰਦੇ ਜਾਣਾ ਵਾ। ਕਿਉਂਕਿ ਬਾਬਾ ਜੀ, ਜੇ ਤੁਸੀਂ ਬਾਬਾ ਜੀ ਨੂੰ ਇੱਥੋਂ ਪਿਆਰ ਕਰਦੇ ਜੋ ਨਾ, ਤੇ ਸੰਗਤ ਜੀ ਬਾਬਾ ਜੀ ਵੀ ਤੁਹਾਨੂੰ ਇੱਥੋਂ ਪਿਆਰ ਕਰਦੇ ਆ। ਤੁਸੀਂ ਆਪਣਾ ਜਿਹੜਾ ਨਿਤਨੇਮ ਆ ਉਹ ਨਹੀਂ ਛੱਡਣਾ, ਆਪਣਾ ਨਿਤਨੇਮ ਜਾਰੀ ਰੱਖੋ। ਤੁਸੀਂ ਆਪਣਾ ਨਿਤਨੇਮ ਕਰਦੇ ਜਾਓ, ਬਾਕੀ ਜੋ ਤੁਹਾਡੀ ਜ਼ਿੰਦਗੀ ਦਾ ਆਧਾਰ ਹੋਣਾ ਵਾ ਉਹ ਬਾਬਾ ਜੀ ਨੇ ਤੁਹਾਡਾ ਫੈਸਲਾ ਖੁਦ ਕਰਨਾ ਵਾ ਵੀ ਕੀ ਤੁਹਾਡੇ ਵਾਸਤੇ ਬਾਬਾ ਜੀ ਨੇ ਗਿਫਟ ਰੱਖਿਆ ਵਾ। ਤੁਹਾਡੇ ਵਾਸਤੇ ਬਾਬਾ ਜੀ ਨੇ ਬੜਾ ਕੁਝ ਸੋਚਿਆ ਵਾ ਤੇ ਤੁਸੀਂ ਉਹ ਦੇਖੋ ਵੀ ਬਾਬਾ ਜੀ ਨੇ ਤੁਹਾਡੇ ਵਾਸਤੇ ਕੀ ਰੱਖਿਆ ਵਾ। ਤੁਸੀਂ ਬਾਣੀ ਪੜ੍ਹਨੀ ਆ, ਜੋ ਗਿਫਟ ਦੇਣਾ ਉਹ ਤੁਹਾਨੂੰ ਬਾਬਾ ਜੀ ਨੇ ਦੇਣਾ ਵਾ। ਕਿਉਂਕਿ ਜਿਸ ਟਾਈਮ ਦੇ ਉੱਤੇ ਤੁਸੀਂ ਬਾਣੀ ਪੜ੍ਹਦੇ ਜੋ, ਉਸ ਟਾਈਮ ਦੇ ਉੱਤੇ ਤੁਹਾਡੇ ਨਾਲ ਬਾਬਾ ਜੀ ਖੁਦ ਖੜ੍ਹੇ ਹੁੰਦੇ ਆ। ਖੁਦ ਤੁਹਾਨੂੰ ਬਾਣੀ ਦਾ ਜਾਪ ਬਾਬਾ ਜੀ ਹੀ ਕਰਵਾਉਂਦੇ ਆ। ਜਿਸ ਟਾਈਮ ਦੇ ਉੱਤੇ ਤੁਹਾਡਾ ਬਾਣੀ ਪੜ੍ਹਨ ਨੂੰ ਮਨ ਨਹੀਂ ਕਰਦਾ, ਤੁਸੀਂ ਉਦੋਂ ਪੰਜ ਮਿੰਟ ਅੱਖਾਂ ਬੰਦ ਕਰਕੇ ਬਾਬਾ ਜੀ ਦਾ ਨਾਮ ਲੈ ਕੇ ਮੂਲ ਮੰਤਰ ਕਰਕੇ ਤੇ ਇੱਕ ਗੂੜ੍ਹੀ ਲੈਅ ਦੇ ਵਿੱਚ ਚਲੇ ਜਾਓ। ਇੱਕ ਆਪਣਾ ਇੱਕ ਅਲੱਗ ਜਿਹਾ ਮਨ ਬਣਾ ਲਓ ਵੀ ਅਸੀਂ ਬਾਬਾ ਜੀ ਦਾ ਨਾਮ ਲੈਣ ਲੱਗੇ ਹਾਂ, ਅਸੀਂ ਬਾਬਾ ਜੀ ਦੇ ਨਾਲ ਜੁੜਦੇ ਪਏ ਹਾਂ, ਤੇ ਬਾਬਾ ਜੀ ਤੁਹਾਨੂੰ ਖੁਦ ਆਪਣੇ ਚਰਨਾਂ ਦੇ ਨਾਲ ਲਾ ਲੈਣਗੇ। ਇਹ ਸੰਗਤ ਜੀ ਇੱਕ ਸੱਚਾਈ ਆ। ਜੋ ਸੰਗਤਾਂ ਬਾਬਾ ਜੀ ਨੂੰ ਪਿਆਰ ਕਰਦੀਆਂ ਨਾ, ਉਹ ਕਿਤੇ ਆਪਣੇ ਅੱਖਾਂ ਬੰਦ ਕਰਕੇ ਪੰਜ ਮਿੰਟ ਬਾਬਾ ਜੀ ਦੇ ਨਾਮ ਲੈ ਕੇ ਦੇਖਣਾ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਬਾਬਾ ਜੀ ਤੁਹਾਨੂੰ ਖੁਦ ਆਪਣੇ ਕਲਾਵੇ ਦੇ ਵਿੱਚ ਲੈ ਲੈਣਗੇ।
ਇਹ ਸੰਗਤ ਜੀ ਸੱਚ ਆ। ਜੋ ਸੰਗਤਾਂ ਇਹ ਜਾਣਦੀਆਂ ਵਾ, ਜੋ ਸੰਗਤਾਂ ਇਸ ਗਹਿਰਾਈ ਤੱਕ ਜਾਂਦੀਆਂ ਵਾ, ਉਹਨਾਂ ਸੰਗਤਾਂ ਨੂੰ ਇਹ ਪਤਾ ਵਾ ਕਿ ਬਾਬਾ ਜੀ ਸਾਡੇ ਨਾਲ ਹਮੇਸ਼ਾ ਖੜ੍ਹੇ ਰਹਿੰਦੇ ਆ। ਕਿਉਂਕਿ ਅਸੀਂ ਪੂਰੇ ਦਿਨ ਦੇ ਵਿੱਚ ਸੰਗਤ ਜੀ ਸਾਡੇ ਕੋਲੋਂ ਕਈ ਗੁਨਾਹ ਹੋ ਜਾਂਦੇ ਆ, ਤੇ ਸਾਡੇ ਬਾਬਾ ਜੀ ਨਾ ਬਖਸ਼ਣਹਾਰ ਆ, ਉਹਨਾਂ ਗੁਨਾਹਾਂ ਨੂੰ ਮਾਫ ਕਰ ਦਿੰਦੇ ਆ। ਉਹ ਮਾਫ ਤਦ ਹੋਣੇ ਗੁਨਾਹ ਸਾਡੇ ਜੇ ਅਸੀਂ ਨਿਤਨੇਮ ਦੇ ਨਾਲ ਜੁੜੇ ਰਵਾਂਗੇ, ਬਾਣੀ ਦੇ ਨਾਲ ਜੁੜੇ ਰਵਾਂਗੇ, ਉਹ ਸਾਡੇ ਗੁਨਾਹ ਫਿਰ ਮਾਫ ਹੋਣੇ ਆ। ਤੇ ਆਪਾਂ ਜਿਹੜੀ ਬਾਣੀ ਆ ਉਹ ਪੜ੍ਹਨੀ ਨਹੀਂ ਛੱਡਣੀ, ਬਾਣੀ ਪੜ੍ਹਦੇ ਰਹਿਣਾ ਚਾਹੀਦਾ ਸਾਨੂੰ ਤੇ ਪੜ੍ਹਦੇ ਰਹੋ ਸੰਗਤ ਜੀ। ਇਹ ਅੱਜ ਕੱਲ੍ਹ ਜੋ ਕਲਯੁੱਗ ਦਾ ਮਾਹੌਲ ਆ, ਇਸ ਕਲਯੁੱਗ ਦੇ ਮਾਹੌਲ ਦੇ ਵਿੱਚ ਜਿਹੜੀ ਬਾਣੀ ਪੜ੍ਹਨੀ ਆ ਉਹ ਸਭ ਤੋਂ ਵਧੀਆ ਹੈਗੀ ਆ, ਕਿਉਂਕਿ ਇਸ ਬਾਣੀ ਨੇ ਹੀ ਸਾਨੂੰ ਪਾਰ ਲੰਘਾਉਣਾ ਵਾ, ਇਸ ਬਾਣੀ ਨੇ ਹੀ ਸਾਡੇ ਜਿਹੜੇ ਵਿਗੜੇ ਕਾਰਜ ਆ ਉਹ ਸਫਲ ਕਰਨੇ ਆ। ਤੇ ਬਾਬਾ ਜੀ ਤੁਹਾਡੇ ਨਾਲ ਆ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ ਹੈਗੀ। ਬਸ ਸੰਗਤ ਜੀ ਅੱਜ ਇੰਨਾ ਕੁ ਜਿਹੜਾ ਗੱਲਬਾਤ ਬਹੁਤ ਆ, ਬਾਕੀ ਵਿਚਾਰ ਆਪਾਂ ਫਿਰ ਕਰਾਂਗੇ। ਇੰਨੀਆਂ ਕੁ ਗੱਲਾਂ ਬਾਤਾਂ ਕਰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।